ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawandha stenoghraphey ਤੇ। ਅੱਜ ਆਪਾਂ ਸੰਡੇ ਸਪੈਸ਼ਲ ਟੈਸਟ ਸੀਰੀਜ਼ ਦਾ ਪੇਪਰ ਨੰਬਰ ਅਠਤਾਲੀ ਜਿਹੜਾ ਤੁਹਾਨੂੰ ਕਰਵਾਉਣ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਇਸ ਤੋਂ ਪਹਿਲਾਂ ਆਪਾਂ ਸੰਤਾਲੀ ਪੇਪਰ ਇਸ ਲੜੀ ਦੇ ਤਹਿਤ ਕਰ ਚੁੱਕੇ ਹਾਂ। ਜੇਕਰ ਤੁਸੀਂ ਅੱਜ ਸਾਡੇ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਕਰਦੇ ਹਾਂ ਅੱਜ ਦਾ ਆਪਾਂ ਪੇਪਰ ਸਟਾਰਟ। ਇਸ ਦੇ ਵਿੱਚ ਪਹਿਲਾਂ ਤੁਹਾਨੂੰ ਇੱਕ ਮਿੰਟ ਦਾ ਟਰਾਇਲ ਬੋਲਿਆ ਜਾਵੇਗਾ, ਫਿਰ ਜਿਹੜਾ ਪੇਪਰ ਹੈ ਤੁਹਾਨੂੰ ਡਿਕਟੇਟ ਕੀਤਾ ਜਾਵੇਗਾ। ਸਟਾਰਟ। ਸਿਆਣਿਆਂ ਦਾ ਕਥਨ ਹੈ ਕਿ ਸਮਾਂ ਆਪਣੇ ਆਪ ਵਿੱਚ ਬਹੁਤ ਬਲਵਾਨ ਹੈ ਡੰਡੀ। ਇਸ ਦੀ ਸਿੱਧੀ ਜਾਂ ਉਲਟੀ ਤੋਰ ਮਨੁੱਖ ਨੂੰ ਕਈ ਤਰ੍ਹਾਂ ਨਾਲ ਸੋਚਣ ਲਈ ਮਜਬੂਰ ਕਰ ਦਿੰਦੀ ਹੈ ਡੰਡੀ। ਮੌਜੂਦਾ ਸਮਾਂ ਵੀ ਆਪਣੇ ਸਿਖਰੀ ਰੰਗ ਦਿਖਾ ਕੇ ਹਟਿਆ ਹੈ ਅਤੇ ਦਿਖਾ ਰਿਹਾ ਹੈ ਡੰਡੀ। ਜਿਹੜੇ ਵਿਅਕਤੀਆਂ ਕੋਲ ਸਿਰ ਖੁਰਕਣ ਦੀ ਵਿਹਲ ਨਹੀਂ ਸੀ, ਉਹੀ ਵਿਅਕਤੀ ਆਪਣੀ ਵਿਹਲ ਵਿੱਚੋਂ ਸਿਰ ਖੁਰਕਣ ਦੇ ਸਮੇਂ ਜਿੰਨਾ ਕੁ ਕੰਮ ਕਰਨ ਨੂੰ ਤਰਸਦੇ ਰਹੇ ਡੰਡੀ। ਆਧੁਨਿਕ ਦੌਰ ਦੀ ਤਕਨੀਕ ਦੇ ਦੌਰ ਵਿੱਚ ਅੱਖੋਂ ਪਰੋਖੇ ਹੋ ਰਹੇ ਦੂਰਦਰਸ਼ਨ ਦੇ ਸਦਾਬਹਾਰ ਸੀਰੀਅਲਾਂ ਦੀ ਟੀ ਆਰ ਪੀ ਵਿੱਚ ਫਿਰ ਤੋਂ ਝੰਡੀ ਹੋਈ। ਹਾਂਜੀ, ਹੁਣ ਆਪਾਂ ਇਸ ਤੋਂ ਬਾਅਦ ਪੇਪਰ ਦਾ ਪਹਿਲਾ ਪੈਰਾਗ੍ਰਾਫ ਜਿਹੜਾ ਲਿਖਾਂਗੇ। Ready, start. ਜੇਕਰ ਸਾਡਾ ਪੰਜਾਬੀ ਬੰਦੇ ਦਾ ਸੰਕਲਪ ਨਿਗੂਣਾ ਅਤੇ ਸੀਮਤ ਹੈ ਅਤੇ ਪ੍ਰੋਫੈਸਰ ਪੂਰਨ ਸਿੰਘ ਵਾਂਗ ਕਰੋੜਾਂ ਪੰਜਾਬਾਂ ਨੂੰ ਆਪਣੇ ਕਲਾਵੇ ਵਿੱਚ ਲੈਣ ਦੇ ਸਮਰੱਥ ਨਹੀਂ, ਤਾਂ ਸਾਨੂੰ ਢੋਈ ਮਿਲਣੀ ਔਖੀ ਹੈ ਡੰਡੇ। ਪਰ ਪੰਜਾਬੀ ਬੰਦੇ ਦੀ ਪਛਾਣ ਜਾਤ, ਨਸਲ, ਕਬੀਲਾ, ਧਰਮ, ਬੋਲੀ ਅਤੇ ਅਜਿਹੀ ਕਿਸੇ ਵੀ ਹੋਰ ਸ਼੍ਰੇਣੀ ਨਾਲ ਨਹੀਂ ਬੱਝੀ ਡੰਡੀ। ਇਹ ਤਾਂ ਉਸ ਦੀ ਜਨਮਜਾਤ ਸੁਗਾਤ, ਉਸ ਨੂੰ ਪੁਰਖਿਆਂ ਦਾ ਸੌਂਪਿਆ ਵਿਰਸਾ ਹੈ ਡੰਡੀ। ਸਿਫ਼ਤ ਸਲਾਹ ਇਸੇ ਦੀ ਹੈ ਡੰਡੀ। ਪ੍ਰੋਫੈਸਰ ਪੂਰਨ ਸਿੰਘ ਨੇ ਆਪਣੇ ਕਾਵਿ ਪ੍ਰਵਚਨ ਵਿੱਚ ਪੰਜਾਬੀ ਬੰਦੇ ਦੀਆਂ ਹਜ਼ਾਰਾਂ ਸਾਂਝਾਂ ਸਿਰਜੀਆਂ ਹਨ। ਗੱਲ ਸਿਰਫ਼ ਉਸ ਤੰਦ ਨੂੰ ਫੜਨ ਦੀ ਹੈ ਡੰਡੀ। ਇਸ ਕਮੀ ਵਿੱਚ ਪੰਜਾਬੀ ਬੰਦੇ ਦੀ ਪਛਾਣ ਰੁਲ ਰਹੀ ਹੈ, ਕੁਝ ਨੁਕਤਿਆਂ 'ਤੇ ਸੀਮਤ ਕਰਕੇ ਅਸਲ ਗੌਣ ਹੋ ਰਿਹਾ ਹੈ। ਡੰਡੇ। ਪਛਾਣ ਦੇ ਸੰਕਟ ਵਿੱਚ ਫਸੇ ਬੰਦੇ ਨੂੰ ਪੰਜਾਬ ਕੱਟਿਆ ਵੱਢਿਆ ਅਤੇ ਗੁਣਹੀਣ, ਭਵਿੱਖਹੀਣ ਮਹਿਸੂਸ ਹੁੰਦਾ ਹੈ ਅਤੇ ਆਪੂੰ ਸਿਰਜੇ ਵਿੱਚ ਉਲਝਿਆ ਉਹ ਨਿਰਾਸ਼ਾ ਦੇ ਹਨੇਰੇ ਵਿੱਚ ਗੁੰਮ ਜਾਂਦਾ ਹੈ। ਡੰਡੇ। ਉਹ ਉਸ ਵਿਸ਼ਾਲ ਪੰਜਾਬ ਦਾ ਦ੍ਰਿਸ਼ ਸਿਰਜਣ ਦੇ ਸਮਰੱਥ ਨਹੀਂ ਰਿਹਾ ਜਿਸ ਦਾ ਉਹ ਵਾਰਸ ਹੈ। ਡੰਡੇ। ਮਨਮੋਹਨ ਵੀ ਸਾਨੂੰ ਇਹ ਸੋਚਣ 'ਤੇ ਮਜਬੂਰ ਕਰਨਾ ਚਾਹੁੰਦਾ ਹੈ। ਡੰਡੇ। ਉਸਦੀ ਪੁਸਤਕ ਬਹੁਤ ਵੱਡੀ ਹੈ ਅਤੇ ਵਿਸ਼ੇ ਵੀ ਬਹੁਤ ਹਨ, ਪਰ ਇੱਕ ਸਿਰਾ ਜਿਹੜਾ ਸਾਰੀ ਪੁਸਤਕ ਵਿੱਚੋਂ ਫੜਿਆ ਜਾ ਸਕਦਾ ਹੈ, ਉਹ ਹੈ ਪੰਜਾਬੀ ਬੰਦੇ ਲਈ ਮੁੜ ਸਿਰਜਣਾ, ਤਾਂ ਜੋ ਉਸਨੂੰ ਧਰੂ ਤਾਰਾ ਦੇਖਣ ਲੱਗ ਪਵੇ।
ਹਾਂਜੀ, ਸੈਕੰਡ ਪੈਰਾਗ੍ਰਾਫ ਲਿਖਾਂਗੇ। ਸਟਾਰਟ। ਬਾਂਦਰ ਇੱਕ ਪ੍ਰਸਿੱਧ ਜਾਨਵਰ ਹੈ ਜੋ ਰੁੱਖਾਂ ਉੱਪਰ ਰਹਿੰਦਾ ਹੈ। ਡੰਡੇ। ਮਦਾਰੀ ਬਾਂਦਰ ਬਾਂਦਰੀ ਨੂੰ ਫੜ ਲੈਂਦੇ ਹਨ ਤੇ ਆਪਣੀ ਰੋਟੀ ਰੋਜੀ ਕਮਾਉਣ ਲਈ ਉਹਨਾਂ ਨੂੰ ਭਾਂਤ-ਭਾਂਤ ਦੇ ਨਾਚ ਤੇ ਤਮਾਸ਼ੇ ਦੇ ਕਰਤੱਬ ਸਿਖਾ ਲੈਂਦੇ ਹਨ। ਡੰਡੇ। ਬਾਂਦਰੀ ਦੇ ਘੁੰਗਰੂ ਬੰਨ੍ਹੇ ਹੁੰਦੇ ਹਨ। ਡੰਡੇ। ਬਾਂਦਰ ਦਾ ਤਮਾਸ਼ਾ ਜ਼ਿਆਦਾ ਬੱਚੇ ਵੇਖਦੇ ਹਨ। ਡੰਡੇ। ਮਦਾਰੀ ਡੌਰੂ ਵਜਾ ਕੇ ਆਪਣੇ ਆਲੇ ਦੁਆਲੇ ਘੇਰੇ ਵਿੱਚ ਬੱਚੇ ਇਕੱਠੇ ਕਰ ਲੈਂਦਾ ਹੈ। ਡੰਡੇ। ਮਦਾਰੀ ਕੋਲ ਇੱਕ ਸੋਟੀ ਹੁੰਦੀ ਹੈ। ਡੰਡੇ। ਬਾਂਦਰ ਬਾਂਦਰੀ ਦੇ ਗਲਾਂ ਵਿੱਚ ਰੱਸੀ ਪਾਈ ਹੁੰਦੀ ਹੈ। ਡੰਡੇ। ਰੱਸੀ ਮਦਾਰੀ ਦੇ ਹੱਥ ਵਿੱਚ ਫੜੀ ਹੁੰਦੀ ਹੈ। ਡੰਡੇ। ਮਦਾਰੀ ਡੌਰੂ ਵਜਾਈ ਜਾਂਦਾ ਹੈ। ਡੰਡੇ। ਕਦੇ ਬਾਂਦਰੀ ਨੂੰ ਵਹੁਟੀ ਬਣਾ ਕੇ ਸਹੁਰੇ ਤੋਰ ਦਿੰਦਾ ਹੈ। ਡੰਡੇ। ਕਦੇ ਬਾਂਦਰ ਨੂੰ ਬਾਂਦਰੀ ਨਾਲ ਲੜਾਉਂਦਾ ਹੈ। ਡੰਡੇ। ਕਦੇ ਬਾਂਦਰ ਬਾਂਦਰੀ ਨੂੰ ਮਨਾਉਂਦਾ ਹੈ। ਡੰਡੇ। ਕਦੇ ਬਾਂਦਰ ਨੂੰ ਸੋਟੀ ਫੜਾ ਕੇ ਸਹੁਰੇ ਤੋਰ ਦਿੰਦਾ ਹੈ। ਡੰਡੇ। ਕਦੇ ਬਾਂਦਰ ਬਾਂਦਰੀ ਦੋਵਾਂ ਤੋਂ ਨਾਚ ਕਰਵਾਉਂਦਾ ਹੈ। ਡੰਡੇ। ਸਾਰੇ ਕਰਤੱਬ ਦਿਖਾਉਣ ਤੋਂ ਪਿੱਛੋਂ ਮਦਾਰੀ ਇੱਕ ਚਾਦਰ ਧਰਤੀ ਉੱਪਰ ਵਿਛਾ ਦਿੰਦਾ ਹੈ ਤੇ ਬੱਚਿਆਂ ਨੂੰ ਆਪਣੇ ਆਪਣੇ ਘਰੋਂ ਪੈਸੇ, ਆਟਾ, ਗੁੜ, ਦਾਣੇ ਆਦਿ ਲਿਆਉਣ ਲਈ ਕਹਿੰਦਾ ਹੈ। ਡੰਡੇ। ਬੱਚੇ ਘਰਾਂ ਤੋਂ ਪੈਸੇ, ਆਟਾ, ਗੁੜ, ਦਾਣੇ ਆਦਿ ਲਿਆ ਕੇ ਚਾਦਰ ਉੱਪਰ ਰੱਖੀ ਜਾਂਦੇ ਹਨ। ਡੰਡੇ। ਕਈ ਬੱਚੇ ਬਾਂਦਰ ਬਾਂਦਰੀ ਦੇ ਖਾਣ ਲਈ ਵੀ ਕੋਈ ਵਸਤ ਲੈ ਆਉਂਦੇ ਹਨ। ਡੰਡੇ। ਮਦਾਰੀ ਸਾਰੀਆਂ ਵਸਤਾਂ ਇਕੱਠੀਆਂ ਕਰਕੇ ਬਾਂਦਰ ਬਾਂਦਰੀ ਦੀਆਂ ਰੱਸੀਆਂ ਫੜ ਕੇ ਹੋਰ ਥਾਂ ਤਮਾਸ਼ਾ ਦਿਖਾਉਣ ਲਈ। ਜੇਕਰ ਤੁਹਾਨੂੰ ਸਾਡੀ ਇਹ ਸੀਰੀਜ਼ ਵਧੀਆ ਲੱਗ ਰਹੀ ਹੈ ਤਾਂ ਆਪਣੇ ਸਾਥੀਆਂ ਨਾਲ ਜ਼ਰੂਰ ਤੁਸੀਂ ਸ਼ੇਅਰ ਕਰਨਾ ਚੈਨਲ ਨੂੰ।